ਇਹਨਾਂ ਦੀ ਆ
ਮੇਰੇ ਘਰ ਵਾਲਾ ਬਗੀਚਾ ਸਿੰਘ ਆ।
ਤੇ ਕੀ ਗੱਲ ਹੋਈ ਇਹਨੂੰ?
ਇਹਨਾਂ ਦੇ ਸਿਰ ਕੰਮ ਤੇ ਗਏ, ਸੱਟ ਲੱਗੀ ਆ ਤੇ ਲੱਤ ਟੁੱਟ ਗਈ, ਲੱਤ ਥੱਲੇ ਲੱਤ ਗਲ ਗਈ ਆ, ਪੈਰ ਗਲ ਗਿਆ ਵਾ।
ਕਿੰਨੇ ਚਿਰ
ਇਹਨਾਂ ਨੂੰ 2 ਮਹੀਨੇ ਹੋ ਗਏ, ਤੀਸਰਾ ਮਹੀਨਾ ਲੱਗ ਗਿਆ, 3 ਮਹੀਨੇ ਹੋ ਗਏ ਘਰੇ ਬੈਠੇ ਆ।
ਇਹ ਰਿਸ਼ਤੇਦਾਰ ਨੇ ਕਿ
ਕਿਸੇ ਨੇ ਨਹੀਂ ਮਦਦ ਕੀਤੀ। ਅੱਗੇ ਵੀ ਪੰਚਾਇਤ ਨੇ ਪਾਈ ਸੀ ਵੀਡੀਓ, ਵੀ ਨਹੀਂ ਚੱਲੀ ਤੇ ਹੁਣ ਫਿਰ ਕਹਿੰਦੇ ਚੱਲ ਵੇਖ ਲੈਂਦੇ ਆ ਜਿੰਨੀ ਹੋ ਸਕਦੀ ਆ।
ਹਾਂਜੀ, ਇਹ ਰਿਸ਼ਤੇਦਾਰ ਨੇ ਨਹੀਂ ਮਦਦ ਕੀਤੀ?
ਨਹੀਂ, ਕਿਸੇ ਨੇ ਨਹੀਂ।
ਲੱਤ ਟੁੱਟਣ ਦੇ ਨਾਲ ਜਿਹੜਾ ਹੁਣ ਇਹਨਾਂ ਨੂੰ ਡਾਕਟਰਾਂ ਨੇ ਹੁਕਮ ਲਾਇਆ ਕਿ ਤੁਸੀਂ ਆ ਕੇ ਦਾਖਲ ਹੋ, ਤੁਹਾਡੇ ਤੇ ਖਰਚਾ ਜਿਹੜਾ ਵਾ 5 ਤੋਂ 10 ਲੱਖ ਦਾ ਜਿਹੜਾ 15 ਦਾ ਦੱਸਿਆ ਉਹਨਾਂ, ਕਿਉਂਕਿ ਇੰਨੀ ਜੋਗੇ ਨਹੀਂ ਗੇ। ਤੇ ਹੁਣ ਵੀ ਅਸੀਂ ਅਪੀਲ ਕਰਦੇ ਕਿ ਇਹ ਭਰਾ ਦੀ ਸਾਡੇ ਦੀ ਮਦਦ ਕੀਤੀ ਜਾਵੇ। ਜੇ ਇਹ ਗਿੱਟੇ ਤੇ ਮੁਸ਼ਕਲ ਆਉਂਦੀ ਆ ਕੋਈ ਗੱਲ ਕਰਨ ਦੀ ਜਾਂ ਕੁਛ ਕਿਸੇ ਰਕਮ ਦੀ, ਮੈਂ ਤੇ ਨਾ ਹੋਵੇ, ਪਰ ਫਿਰ ਵੀ ਅਸੀਂ ਆਪਦੇ ਭਰਾਵਾਂ ਨੂੰ ਅਪੀਲ ਕਰਦੇ ਹਾਂ ਕਿ ਇਹ ਵੀਰ ਦੀ ਮਦਦ ਕੀਤੀ ਜਾਵੇ।
ਨਾਂ ਕੀ ਤੁਹਾਡਾ ਜੀ?
ਚਰਨਜੀਤ ਕੌਰ ਆ।
ਕਿਹੜਾ ਪਿੰਡ ਆ?
ਗੁਦਾਈਕੇ।
ਤੇ ਕੀ ਲੱਗਦੇ ਜਿੰਨਾਂ ਦੀ ਆ?
ਮੇਰੇ ਘਰ ਵਾਲਾ ਬਗੀਚਾ ਸਿੰਘ ਆ।
ਤੇ ਕੀ ਗੱਲ ਹੋਈ ਇਹਨੂੰ?
ਇਹਨਾਂ ਦੇ ਸਿਰ ਕੰਮ ਤੇ ਗਏ, ਸੱਟ ਲੱਗੀ ਆ ਤੇ ਲੱਤ ਟੁੱਟ ਗਈ, ਲੱਤ ਥੱਲੇ ਲੱਤ ਗਲ ਗਈ ਆ, ਪੈਰ ਗਲ ਗਿਆ ਵਾ।
ਹਾਂਜੀ, ਅੱਛਾ,
ਤੇ ਜਿਹੜੀ ਜ਼ਮੀਨ ਉਹ 'ਚ ਪਾਣੀ ਆ ਗਿਆ ਤੇ ਇਲਾਜ ਕਰਾਉਣ ਘਰੇ ਬੈਠੇ ਆ।
ਹਾਂਜੀ।
ਤੇ ਕੋਠੇ ਵੀ ਚੋਂਦੇ ਸਾਰੇ, ਪਤਾ ਨੀ ਕਿਹੜੇ ਵੇਲੇ ਉਤਰੇ ਹੀ ਛੱਤਾਂ ਭਿੱਜੀਆਂ ਪਈਆਂ ਵਾ। ਇਹਨਾਂ ਨੂੰ ਇਲਾਜ ਕਰਾਉਣਾ, ਬਾਕੀ ਤੇ ਕੋਈ ਗੱਲ ਨਹੀਂ ਆ।
ਤੇ ਕਿੰਨੀ ਕੁ ਚਿਰ ਦੀ ਲੱਤ ਟੁੱਟੀ ਤੇ ਕਿੰਨੇ ਕੁ ਚਿਰ?
ਇਹਨਾਂ ਨੂੰ 2 ਮਹੀਨੇ ਹੋ ਗਏ, ਤੀਸਰਾ ਮਹੀਨਾ ਲੱਗ ਗਿਆ, 3 ਮਹੀਨੇ ਹੋ ਗਏ ਘਰੇ ਬੈਠੇ ਆ।
ਕਿਸੇ ਰਿਸ਼ਤੇਦਾਰ ਨੇ ਕਿਸੇ
ਕਿਸੇ ਨੇ ਨਹੀਂ ਮਦਦ ਕੀਤੀ। ਅੱਗੇ ਵੀ ਪੰਚਾਇਤ ਨੇ ਪਾਈ ਸੀ ਵੀਡੀਓ, ਵੀ ਨਹੀਂ ਚੱਲੀ ਤੇ ਹੁਣ ਫਿਰ ਕਹਿੰਦੇ ਚੱਲ ਵੇਖ ਲੈਂਦੇ ਆ ਜਿੰਨੀ ਹੋ ਸਕਦੀ ਆ।
ਹਾਂਜੀ, ਹਾਂਜੀ। ਇਹ ਰਿਸ਼ਤੇਦਾਰ ਨੇ ਨਹੀਂ ਮਦਦ ਕੀਤੀ ਕੋਈ?
ਨਹੀਂ, ਕਿਸੇ ਨੇ ਨਹੀਂ।
ਕਿੰਨੀ ਜ਼ਮੀਨ ਕਿੰਨੀ ਤੁਹਾਡੀ?
ਜ਼ਮੀਨ ਹੈਗੀ 1.5 ਕੁ 2 ਕਿੱਲੇ, ਉੱਥੇ ਪਾਣੀ 'ਚ ਆ।
ਅੱਛਾ, ਜੱਲੋ ਕੇ ਬੰਨ ਤੋਂ ਪਾਰ ਆ ਜਿੱਥੇ ਪਾਣੀ ਆਇਆ ਨਾ।
ਪਾਰ। ਹਾਂਜੀ ਹਾਂਜੀ।
ਕਿਹੜੀ ਫਸਲ ਬੀਜੀ ਤੁਸੀਂ?
ਝੋਨਾ ਲਾਇਆ ਸੀ।
ਤਾਂ ਕੀ ਅਪੀਲ ਕਰੋਗੇ ਹੁਣ ਦਾਨੀ ਵੀਰਾਂ ਨੂੰ?
ਮਦਦ ਕਰਨਾ ਜਿੰਨੀ ਕਰ ਜਾਂਦੀ।
ਕਿੰਨਾ ਕੁ ਡਾਕਟਰਾਂ ਨੇ ਕਿੰਨਾ ਖਰਚਾ ਦੱਸਿਆ?
ਖਰਚਾ ਉਹ ਆਂਦੇ ਵੀ ਉਹਨੇ ਤੇ ਦਾਖਲ ਕੀਤੇ, ਪਤਾ ਲੈਣਾ ਉਹ ਤਾਂ ਲੱਤ ਵੱਢਣ ਦਾ ਕਹਿੰਦੇ ਸੀ।
ਹਾਂਜੀ।
ਅਸੀਂ ਤੇ ਇਸ ਤਰ੍ਹਾਂ ਦੇ ਜੋ ਬਾਜੇ ਇਲਾਜ ਦੱਸਣੇ ਹੋਏ, ਉਹ ਕਹਿੰਦੇ ਇਲਾਜ ਕਰਾ ਲੋਗੇ ਬਾਜੂਗਾ, ਤੇ ਇਲਾਜ ਤੇ ਪੈਸੇ ਵਾਹਵਾ ਮੰਗੇ ਨਾ।
ਕਿੰਨਾ ਕੁ ਖਰਚਾ ਲੱਗਾ?
ਉਹ ਤਾਂ ਕਹਿੰਦੇ ਵੀ ਉਹ ਦੱਸਣਗੇ ਵੀ 5-10 ਵੀ ਲੱਗ ਸਕਦਾ।
ਹਾਂਜੀ।
ਹਾਂਜੀ।
ਤੇ ਕਿਸੇ ਹਸਪੀਟਲ ਖੜਿਆ ਤੁਸੀਂ ਇਹਨਾਂ ਨੂੰ?
ਫਰੀਦਕੋਟ ਖੜਿਆ ਸੀ, ਉਹਨਾਂ ਨੇ ਹੱਥ ਨਹੀਂ ਪਾਇਆ।
ਹਾਂਜੀ। ਅੱਛਾ ਜੀ।
ਹਾਂਜੀ, ਉਹਨੇ ਪੈਰ ਹੀ ਵੱਢਣਾ ਵਾ।
ਸਾਰੀਆਂ ਰਿਪੋਰਟਾਂ ਲਈ ਫਿਰਦੇ ਸੀ ਕਿ ਹਸਪੀਟਲ ਦੀਆਂ?
ਇਸ ਫਰੀਦਕੋਟ ਦੀਆਂ।
ਹਾਂਜੀ।
ਹਾਂਜੀ।
ਤੇ
ਬਾਕੀ ਉਹ ਪਿੰਡ ਦੇ ਪ੍ਰਧਾਨ ਜੀ ਆਏ, ਉਹਨਾਂ ਨਾਲ ਪੁੱਛ ਲਓ। ਹਾਲ ਸਾਡੇ ਵੇਖ ਕੇ ਉਹਨਾਂ ਨੇ ਲਿਆਂਦਾ ਵਾ ਵੀ ਚੱਲ ਤੁਹਾਡੀ ਮਦਦ ਹੋ ਸਕਦੀ ਜਿੰਨੀ ਕਰਾਂਗੇ।
ਮੰਨ ਲਓ ਕਿ ਜੇਕਰ ਕਿਸੇ ਨੇ ਤੁਹਾਡੀ ਕੋਈ ਮਦਦ ਕਰਨੀ ਹੋਵੇ ਤਾਂ ਤੁਹਾਡਾ ਕੋਈ ਫੋਨ ਨੰਬਰ?
7528036860।
ਇੱਕ ਵਾਰੀ ਦੁਬਾਰਾ ਰਿਪੀਟ ਕਰ।
7528036860।
ਪਿੰਡ ਕਿਹੜਾ?
ਗੁਦਾਈਕੇ।
ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ।
ਕੀ ਨਾਂ ਹੈ ਪ੍ਰਧਾਨ ਜੀ ਆਪਣਾ?
ਪਰਮਜੀਤ ਸਿੰਘ ਜੀ, ਜ਼ਿਲ੍ਹਾ ਪ੍ਰਧਾਨ, ਪਿੰਡ ਗੁਦਾਈਕੇ ਜੀ।
ਪ੍ਰਧਾਨ ਜੀ, ਕੀ ਮਸਲਾ ਜਿਹੜਾ ਮੰਜੇ ਤੇ ਪਏ ਵੀਰ ਤੇ?
ਇਹ ਮਸਲਾ ਜੀ, ਪਹਿਲਾਂ ਤੇ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਮੀਡੀਆ ਦਾ, ਜਿਹੜਾ ਸਾਡੀ ਸੱਜੀ ਬਾਂਹ ਜੋ ਸਾਡੇ ਦੁੱਖ ਸੁੱਖ ਦੇ ਨਾਲ ਹਾਜ਼ਰ ਹੁੰਦੇ ਜੋ। ਇੱਕ ਸੰਕਟ ਇਹ ਵੀਰ ਤੇ ਆਇਆ ਵਾ ਤੇ ਦੂਜਾ ਸੰਕਟ ਸਾਨੂੰ ਮਾਲਕ ਨੇ ਸਾਡੇ ਤੇ ਪਾਤਾ, ਪਾਣੀ ਦਾ ਕਹਿਰ ਜਿਹੜਾ ਚੱਲ ਰਿਹਾ ਏ। ਲੰਮੇ ਸਮੇਂ ਤੋਂ ਤੁਹਾਨੂੰ ਪਤਾ ਕਿ ਮਹੀਨੇ ਤੋਂ ਉੱਤੇ ਸਮਾਂ ਲੰਘ ਗਿਆ ਏ ਜਿਹੜਾ ਪਾਣੀ ਦਾ ਕਹਿਰ ਚੱਲ ਰਿਹਾ ਏ। ਇਸ ਵੀਰ ਦੀ ਮਜ਼ਦੂਰੀ ਤੇ ਜਾਂਦੇ ਦੀ ਲੱਤ ਟੁੱਟੀ ਆ। ਲੱਤ ਟੁੱਟਣ ਦੇ ਨਾਲ ਜਿਹੜਾ ਹੁਣ ਇਹਨਾਂ ਨੂੰ ਡਾਕਟਰਾਂ ਨੇ ਹੁਕਮ ਲਾਇਆ ਕਿ ਤੁਸੀਂ ਆ ਕੇ ਦਾਖਲ ਹੋ, ਤੁਹਾਡੇ ਤੇ ਖਰਚਾ ਜਿਹੜਾ ਵਾ 5 ਤੋਂ 10 ਲੱਖ ਦਾ ਜਿਹੜਾ 15 ਦਾ ਦੱਸਿਆ ਉਹਨਾਂ, ਕਿਉਂਕਿ ਇੰਨੀ ਜੋਗੇ ਨਹੀਂ ਗੇ। ਐ ਨੂੰ ਕੈਮਰਾ ਘੁਮਾ ਕੇ ਤੁਸੀਂ ਵੇਖਿਓ, ਮੈਂ ਜਿਸ ਦਿਨ ਮੀਂਹ ਪੈਂਦਾ ਮੈਂ ਇਹਨਾਂ ਦੇ ਘਰੇ ਆਇਆ, ਮੈਂ ਕਿਹਾ ਤੁਸੀਂ ਇਹਦੇ ਨਾਲੋਂ ਬਾਹਰ ਨਿਕਲ ਕੇ ਬਹਿ ਜਾਓ ਤੇ ਚੰਗੀ ਗੱਲ ਆ, ਕਿ ਭਿੱਜ ਤੇ ਅੰਦਰ ਵੀ ਜਾਣਾ ਆ। ਸਾਰੇ ਹੀ ਕਮਰੇ ਇਹਨਾਂ ਦੇ ਚੋਏ ਆ, ਪਾਣੀ ਐ ਜਾ ਰਿਹਾ ਹੈ ਬਾਹਰ ਨੂੰ। ਇਹ ਅਸੀਂ ਅਪੀਲ ਕਰਦੇ ਹਾਂ ਕਿ ਜਿਹੜੇ ਵੱਖ-ਵੱਖ NRI ਸਾਡੇ ਭਰਾ ਬਾਹਰ ਬੈਠੇ ਆ, ਅੱਗੇ ਵੀ ਅਸੀਂ ਵੀਡੀਓ ਤੁਹਾਡੀਆਂ ਵੇਖਦੇ ਰਹਿੰਦੇ ਆ ਕਿ ਬਹੁਤ ਜਿਹੜੇ ਮਦਦ ਕਰਦੇ ਆ, ਤੇ ਹੁਣ ਵੀ ਅਸੀਂ ਅਪੀਲ ਕਰਦੇ ਕਿ ਇਹ ਭਰਾ ਦੀ ਸਾਡੇ ਦੀ ਮਦਦ ਕੀਤੀ ਜਾਵੇ। ਜੇ ਇਹ ਗਿੱਟੇ ਤੇ ਮੁਸ਼ਕਲ ਆਉਂਦੀ ਆ ਕੋਈ ਗੱਲ ਕਰਨ ਦੀ ਜਾਂ ਕੁਛ ਕਿਸੇ ਰਕਮ ਦੀ, ਮੈਂ ਤੇ ਨਾ ਨਾ ਹੋਵੇ, ਪਰ ਫਿਰ ਵੀ ਅਸੀਂ ਆਪਦੇ ਭਰਾਵਾਂ ਨੂੰ ਅਪੀਲ ਕਰਦੇ ਆ ਕਿ ਇਹ ਵੀਰ ਦੀ ਮਦਦ ਕੀਤੀ ਜਾਵੇ, ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਕਿਉਂਕਿ ਇਹ ਹਾਲਤ ਸਾਰੀਆਂ ਹੀ ਸਾਡੀਆਂ ਮਾੜੀਆਂ ਹੋ ਚੁੱਕੀਆਂ ਵਾ। ਚਲੋ ਸਾਡੇ ਤੇ ਗੁਜ਼ਾਰੇ ਹੁੰਦੇ ਤੇ, ਪਰ ਇਹਨੂੰ ਜਿਹੜੀ ਸੱਟ ਲੱਗ ਚੁੱਕੀ ਆ, ਆਪਦੀ ਮਿਹਨਤ ਕਰਦਾ ਸੀ, ਆਪਦਾ ਗੁਜ਼ਾਰਾ ਕਰਦਾ ਸੀ, ਆਪਦੇ ਜੀਆਂ ਦਾ ਪਾਲਣ ਪੋਸ਼ਣ ਕਰਦਾ, ਪਰ ਹੁਣ ਜਿਹੜਾ 2 ਮਹੀਨੇ 2.5 3 ਹੋ ਗਏ ਇਹਨੂੰ ਬੈਠੇ ਨੂੰ ਮੰਜੇ ਤੇ, ਇਹਦੀ ਹਾਲਤ ਜਿਹੜੀ ਆ ਦਿਨੋਂ ਦਿਨ ਵਿਗੜਦੀ ਜਾਂਦੀ ਆ, ਕਿਉਂ ਇੱਕ ਬਿਮਾਰੀਆਂ ਦਾ ਸ਼ਿਕਾਰ ਹੋ ਗਿਆ ਵਿਚਾਰਾ, ਸ਼ੂਗਰ ਆ ਗਈ ਹੈ, ਹੋਰ ਐਰਾ ਵਗੈਰਾ ਕਈ ਵਿੱਚੋਂ ਨਿਕਲਦੀਆਂ ਬਿਮਾਰੀਆਂ ਸਰੀਰ ਦੇ ਵਿੱਚੋਂ। ਪਰ ਅਸੀਂ ਅਪੀਲ ਕਰਦੇ ਹਾਂ ਆਪਦੇ ਭਰਾਵਾਂ ਨੂੰ ਕਿ ਇਸ ਵੀਰ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ।
ਜੇ ਘਰ ਦੇ ਹਾਲਾਤ ਵੇਖੀਏ ਤੇ ਘਰ ਦੇ ਹਾਲਾਤ ਕਿਸ ਤਰ੍ਹਾਂ ਦੇ ਆ?
ਘਰ ਦੇ ਹਾਲਾਤ ਮਾੜੇ ਕਰਕੇ ਇਹ ਤੁਹਾਨੂੰ ਅਸੀਂ ਅਪੀਲ ਕੀਤੀ ਸੀ ਵੀ ਘਰ ਦੇ ਹਾਲਾਤ ਬਹੁਤ ਜ਼ਿਆਦਾ ਮਾੜੇ ਆ। ਕਮਰੇ ਜਿਹੜੇ ਇਹ ਵੀ ਸੰਨ 88 80 ਦੇ ਆ ਤੇ ਇਹ ਵੀ ਚੋ ਰਹੇ ਆ ਕਿ ਇਹ ਬਜ਼ੁਰਗਾਂ ਨੇ ਪਾਏ ਆ ਤੇ ਅਗਾੜੀ ਤੇ ਮੁੜ ਕੇ ਇਹਦੇ ਤੋਂ ਵਿਚਾਰੇ ਤੋਂ ਹੋਇਆ ਹੀ ਕੁਛ ਨਹੀਂਗਾ। ਜਿਹੜੀ ਪੈਲੀ ਆ ਕਿੱਲਾ ਡੇਢ ਕਿੱਲਾ, ਉਹ ਬੰਨੋਂ ਅਗਲੇ ਬੰਨੇ ਆ, ਉਹ ਤੇ ਦਰਿਆ ਬਣਿਆ ਬੈਠਾ, ਉਹ ਤੇ ਪਤਾ ਨਹੀਂ ਕਣਕ ਵੀ ਬੀਜੀ ਜਾਣੀ ਕਿ ਨਹੀਂ ਬੀਜੀ ਜਾਣੀ। ਪਰ ਅੱਜ ਇਹਨੂੰ ਸਾਡੇ ਭਰਾ ਨੂੰ ਲੋੜ ਆ, ਇਹਦੀ ਵੱਧ ਤੋਂ ਵੱਧ ਜਿਹੜੀ ਮਦਦ ਕੀਤੀ ਜਾਵੇ, ਇਹਦੀ ਲੱਤ ਜਿਹੜੀ ਠੀਕ ਹੋ ਕੇ ਇਹ ਚੱਲ ਸਕੇ।